ਸੋ ਲੋਕ ਸਭਾ ਚੋਣਾਂ ਦੇ ਦੌਰਾਨ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਲੈ ਕੇ ਜਿਹੜਾ ਬਿਲਕੁਲ ਅੱਜ ਡੋਰ ਟੂ ਡੋਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਰੋਜ਼ ਐਵਨਿਊ ਵਾਰਡ ਨੰਬਰ 4 ਜਿਹੜੇ ਆ, ਬਿਲਕੁਲ ਸੁਖਵਿੰਦਰ ਸਿੰਘ ਪਿੰਟੂ ਜਿਹੜੇ ਕਿ ਹਲਕਾ ਨਾਰਥ ਦੇ ਇੰਚਾਰਜ, ਉਹਨਾਂ ਨਾਲ ਭਾਜਪਾ ਯੁਵਾ ਮੋਰਚਾ ਪੰਜਾਬ ਦੇ ਉਪਾਧਿਅਕਸ਼ ਗੌਤਮ ਅਰੋੜਾ, ਉਹਨਾਂ ਨਾਲ ਗੱਲ ਕਰਦੇ ਆ। ਗੌਤਮ ਜੀ, ਸੋ ਪਹਿਲਾਂ ਪਿੰਟੂ ਜੀ ਗੱਲ ਕਰਦੇ। ਪਿੰਟੂ ਜੀ, ਲਗਾਤਾਰ ਜਿਹੜਾ ਵਾ ਬੀਜੇਪੀ ਜਿਹੜੀ ਹੈ, ਸੋ ਜੇ ਗੱਲ ਕਰੀਏ, ਸੋ ਨਾਮਜ਼ਦਗੀਆਂ ਜਿਹੜੀਆਂ ਵਾ ਉਹ ਖਤਮ ਹੋ ਚੁੱਕੀਆਂ, ਸੋ ਪੜਾਅ ਜਿਹੜਾ ਹੈਗਾ ਵਾ, ਅੰਤਿਮ ਪੜਾਅ ਜਿਹੜਾ ਸ਼ੁਰੂ ਹੋ ਗਿਆ ਔਰ ਅਸਲ ਚੋਣ ਜਿਹੜੀ ਹੁਣ ਸ਼ੁਰੂ ਹੋਈ ਹੈ।
ਬਿਲਕੁਲ ਜੀ, ਵੇਖੋ, ਅੱਜ ਚੋਣਾਂ ਦੇ ਵਿੱਚ ਅੰਮ੍ਰਿਤਸਰ ਕੀ, ਪੂਰਾ ਪੰਜਾਬ ਕੀ, ਪੂਰਾ ਦੇਸ਼ ਚੋਣਾਂ ਦੇ ਵਿੱਚ ਆਇਆ ਹੋਇਆ। ਤੇ ਤੁਸੀਂ ਵੇਖੋਗੇ ਕਿ ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਆ ਕਿ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾਉਣ ਵਾਸਤੇ ਲੋਕ ਸੜਕਾਂ ਤੇ ਉਤਰੇ ਹੋਏ ਆ। ਤੁਸੀਂ ਜਿਸ ਦਿਨ ਨਾਮਜ਼ਦਗੀ ਦੇ ਕਾਗਜ਼ ਭਰਨੇ ਸੀ ਆਪਾਂ, ਉਸ ਦਿਨ ਵੀ ਦੇਖਿਆ ਕਿ ਸਾਡੇ ਕਾਰਜਕਰਤਾ ਦੇ ਵਿੱਚ ਕਿੰਨਾ ਉਤਸ਼ਾਹ ਸੀ। ਅੱਜ ਅਸੀਂ ਇਹਦੇ ਗੌਤਮ ਜੀ ਦੀ ਔਰ ਰੋਜ਼ ਐਵਨਿਊ ਦੇ ਸਾਰੇ ਜਿਹੜੇ ਮੈਂਬਰਸ ਨੇ, ਉਹਨਾਂ ਦੇ ਨਾਲ ਇੱਥੇ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਲੋਕ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾਉਣ ਵਾਸਤੇ ਉਤਾਵਲੇ ਹੋਏ ਹੋਏ।
ਸੋ ਮੁੱਦਿਆਂ ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਜਾ ਰਹੇ, ਕਿਹੜੇ ਮੁੱਦੇ ਨਿਕਲ ਕੇ ਆ ਰਹੇ ਆ?
ਦੇਖੋ, ਇੱਥੇ ਮੁੱਦੇ ਸਾਹਮਣੇ ਹੈ ਡਿਵੈਲਪਮੈਂਟ ਜਿਹੜੀ ਹੈਗੀ ਆ, ਇੱਥੇ ਲਾਅ ਐਂਡ ਆਰਡਰ the problem ਹੈਗੀ ਆ, ਇੱਥੇ ਇੰਡਸਟਰੀ ਦੀ ਪ੍ਰੋਬਲਮ ਹੈਗੀ ਆ, ਇੱਥੇ ਹਰ ਚੀਜ਼ ਦੀ ਹੈ। ਕੋਈ ਵੀ ਤੁਸੀਂ ਦੇਖੋਗੇ ਕਿ ਪਿਛਲੇ 7 ਸਾਲ 'ਚ ਔਜਲਾ ਸਾਹਿਬ ਇੱਥੇ ਰਹੇ ਆ, ਉਹਦੇ ਤੋਂ ਪਹਿਲਾਂ ਵੀ ਜਿਹੜੇ ਰਹੇ ਆ, ਕਿਸੇ ਕੋ ਵੀ ਇੱਥੇ ਪੈਕੇਜ ਚਾਹੀਦਾ। ਅੱਜ ਅੰਮ੍ਰਿਤਸਰ ਸਾਹਿਬ ਜਿਹੜਾ ਹੈਗਾ, ਤੁਸੀਂ ਦੂਸਰੇ ਸ਼ਹਿਰਾਂ ਦੇ ਨਾਲ ਲਾਓ, ਕੰਪੈਰੀਜ਼ਨ ਕਰੋਗੇ, ਇੱਥੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਇੱਥੇ ਬੱਚੇ ਓਲਡ ਏਜ ਹੋਮ ਬਣ ਜਾਣਾ ਜੇ ਇਹ ਚੀਜ਼ ਨਾ ਰੁਕੀ। ਇੱਥੇ ਇੰਡਸਟਰੀ ਚਾਹੀਦੀ ਆ, ਇੱਥੇ ਲਾਅ ਐਂਡ ਆਰਡਰ ਚਾਹੀਦਾ ਇੱਥੇ ਹੈਗਾ, ਇੱਥੇ ਐਜੂਕੇਸ਼ਨ ਚਾਹੀਦੀ ਅੱਛੀ, ਕਿ ਜਿਹੜੀ ਸਕਿੱਲ ਮਿਲੇ ਜਿਹਨਾਂ ਨੂੰ, ਲੋਕਾਂ ਨੂੰ, ਬੱਚਿਆਂ ਨੂੰ ਇੱਥੇ ਰਹਿ ਕੇ ਕੰਮ ਕਰਨ, ਆਪਣੇ ਬੱਚਿਆਂ ਦੇ ਪਰਿਵਾਰ 'ਚ ਰਹਿਣ। ਇੱਥੇ ਜਿਹੜੇ ਟੂਰਿਸਟ ਆਉਂਦੇ ਆ, ਬਾਹਰੋਂ ਲੋਕ ਆ ਰਹੇ, ਉਹਨਾਂ ਨੂੰ ਟੂਰਿਸਟ ਬਣਾਉਣਾ ਪੈਣਾ। ਇੱਥੇ 1.5-2 ਲੱਖ ਬੰਦਾ ਰੋਜ਼ ਆਉਂਦਾ, ਉਹ ਟੂਰਿਸਟ ਹੋਣਾ ਚਾਹੀਦਾ ਇੱਥੇ, ਉਹਨਾਂ ਦੀ ਇਕੋਨਮੀ ਤਾਂ ਇੱਥੇ ਬੈਟਰ ਹੋ ਸਕਦੀ ਹੈ।
ਪਿੰਟੂ ਜੀ, ਸੋ ਗੌਤਮ ਜੀ, 10 ਸਾਲ 2004 ਤੋਂ ਚੱਲੀਏ 2024 ਤੱਕ, 10 ਸਾਲ ਬੀਜੇਪੀ ਕੋਲ, 10 ਸਾਲ 14 ਤੋਂ ਲੈ ਕੇ 24 ਤੱਕ ਕਾਂਗਰਸ ਕੋਲ, ਕਿਸ ਤਰ੍ਹਾਂ ਦੇਖਦੇ ਹੋ?
ਮੋਦੀ ਜੀ ਨੇ ਜੋ ਕੰਮ ਕੀਤਾ ਹੈ, ਅੱਜ ਉਸ ਦਾ ਨਤੀਜਾ ਕਿ ਪੂਰੇ ਹਿੰਦੁਸਤਾਨ 'ਚ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ। ਅਬ ਕੀ ਬਾਰ 400 ਪਾਰ ਦਾ ਜਿਹੜਾ ਨਾਰਾ ਮੋਦੀ ਨੇ ਦਿੱਤਾ ਹੈ, ਬੀਜੇਪੀ ਨੇ ਦਿੱਤਾ ਹੈ, ਉਸ ਦੇ ਨਾਰੇ ਦੇ ਵਿੱਚ 399 ਪੂਰੇ ਹਿੰਦੁਸਤਾਨ 'ਚ ਜਿਹੜੀ ਇੱਕ ਸੀਟ ਬਚਦੀ ਹੈ, ਉਹ ਅੰਮ੍ਰਿਤਸਰ ਤੋਂ ਜਾਵੇ ਤਾਂ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਵੇ। ਅੱਗੇ ਲੋਕਾਂ ਨੇ ਬਹੁਤ ਗਲਤੀਆਂ ਕਰਤੀਆਂ, 2014 'ਚ ਵੀ ਕੀਤੀ, ਜੇਤਲੀ ਸਾਹਿਬ ਵਾਲੇ, ਹਰਦੀਪ ਪੁਰੀ ਸਾਹਿਬ ਵਾਲੇ ਵੀ ਕੀਤੀ, ਬਟ ਇਸ ਵਾਰ ਲੋਕ ਮਨ ਬਣਾਈ ਬੈਠੇ ਹੈ ਕਿ ਅਸੀਂ ਸੰਧੂ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਣਾ ਹੈ।
24 'ਚ ਗਲਤੀ ਨਹੀਂ ਹੋਏਗੀ?
24 ਚ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਕੋਈ ਗਲਤੀ ਨਹੀਂ ਕਰਾਂਗੇ, ਕਿਉਂਕਿ ਸਾਨੂੰ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ। ਲੋਕਾਂ ਨੂੰ ਸਮਝ ਲੱਗ ਗਈ ਹੈ ਕਿ ਕਿਹੜੀ ਵੋਟ ਤੋਂ ਕਿਹੜੀ ਸਰਕਾਰ ਬਣਦੀ ਹੈ। ਇਸ ਕਰਕੇ ਲੋਕਾਂ ਨੇ ਮਨ ਬਣਾਈ ਬੈਠੇ ਨੇ ਕਿ ਸੰਧੂ ਸਾਹਿਬ ਨੂੰ ਜਿਤਾ ਕੇ ਭੇਜਾਂਗੇ।
ਤੁਸੀਂ ਯੁਵਾ ਚਿਹਰਾ, ਹਰ ਮੁੱਦੇ ਦੇ ਵਿੱਚ ਡਿਵੈਲਪਮੈਂਟ ਆਂਦੀ, ਲੇਕਿਨ ਸਭ ਤੋਂ ਵੱਡਾ ਪੰਜਾਬ ਦਾ ਜਿਹੜਾ ਨਸ਼ਾ ਕੋਹੜ, ਜਿਹਨੂੰ ਕਹੇ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ, ਨਸ਼ਾ, ਉਹ ਲਗਾਤਾਰ ਜਿਹੜਾ ਹਾਵੀ ਹੁੰਦਾ ਜਾ ਰਿਹਾ, ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ।
ਸੰਧੂ ਸਾਹਿਬ ਦਾ ਜਿਹੜਾ ਵਿਜ਼ਨ ਹੈ, ਉਸ ਦੇ ਵਿਜ਼ਨ ਵਿੱਚ ਸਭ ਤੋਂ ਮੁੱਦਾ ਹੈ ਨਸ਼ੇ ਦਾ ਹੈ। ਨਸ਼ੇ ਨੂੰ ਖਤਮ ਕਰਨਾ ਹੈ, ਯੁਵਾਵਾਂ ਨੂੰ ਰੋਜ਼ਗਾਰ ਦੇਣਾ ਹੈ, ਰੋਜ਼ਗਾਰ ਹੀ ਉਹਨਾਂ ਦਾ ਮੇਨ ਵਿਜ਼ਨ ਹੈ।
ਸੋ ਪੌਸ਼ ਇਲਾਕੇ ਦੇ ਵਿੱਚ ਰੋਜ਼ ਐਵਨਿਊ ਖਲੋਤੇ ਹੋ, ਕਿਸ ਤਰ੍ਹਾਂ ਦੇ ਜੇ ਇੰਡਸਟਰੀ ਦੀ ਗੱਲ ਕਰੀਏ, ਜਿਸ ਤਰ੍ਹਾਂ ਪਿੰਟੂ ਜੀ ਨੇ ਕੀਤਾ, ਇੰਡਸਟਰੀ ਜਿਹੜੀ ਨਾਰਥ ਇੰਡੀਆ ਦੇ ਵਿੱਚ ਅੰਮ੍ਰਿਤਸਰ ਜਾਣਿਆ ਜਾਂਦਾ ਸੀ ਆਪਣੇ ਇੰਡਸਟਰੀ ਨੂੰ ਲੈ ਕੇ ਨੇ, ਵਪਾਰ ਨੂੰ ਲੈ ਕੇ ਨੇ, ਉਹ ਖਤਮ ਹੋ ਰਿਹਾ। ਕਿਉਂ ਨਹੀਂ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਕਿਉਂ ਨਹੀਂ ਵਿਕਸਿਤ ਕੀਤਾ ਜਾ ਰਿਹਾ?
ਲੋਕਾਂ ਨੂੰ ਇਹੋ ਗੱਲ ਸਮਝ ਲੱਗ ਗਈ ਹੈ ਕਿ ਜੇ ਮੋਦੀ ਸਾਹਿਬ ਆਉਣਗੇ ਪੰਜਾਬ 'ਚ ਵੀ, ਅੰਮ੍ਰਿਤਸਰ 'ਚ ਵੀ ਸੰਧੂ ਸਾਹਿਬ ਜਿੱਤਣਗੇ ਤਾਂ ਸਾਡੀ ਇੰਡਸਟਰੀ ਬਹਾਲ ਹੋਏਗੀ। ਸੋ ਸਾਰੇ ਇੰਡਸਟਰੀ ਜਿਹੜੇ ਅੱਜ ਨੇ ਡੋਰ ਟੂ ਡੋਰ ਤਰਨਜੀਤ ਸੰਧੂ ਵਾਸਤੇ ਕਰ ਰਹੇ ਤੇ ਮੋਦੀ ਸਾਹਿਬ ਵਾਸਤੇ ਕਰ ਰਹੇ ਨੇ, ਇਸੇ ਕਰਕੇ ਕਰ ਰਹੇ ਨੇ ਕਿ ਸਾਡੀ ਇੰਡਸਟਰੀ ਬਹਾਲ ਹੋਵੇ ਤੇ ਅੰਮ੍ਰਿਤਸਰ ਫਿਰ ਖੁਸ਼ਹਾਲ ਹੋਵੇ।
ਸੋ ਗੱਲ ਕਰਦੇ ਤੁਹਾਡੇ ਨਾਲ ਬਾਅਦ ਚ ਵੀ। ਧਰਮਪਾਲ ਜੀ, ਇਸ ਤੋਂ ਧਰਮਪਾਲ ਜੀ, ਚਾਚਾ ਜੀ ਤੁਹਾਨੂੰ ਕਹਿੰਦੇ, ਕਿਸ ਤਰ੍ਹਾਂ ਦੇਖਦੇ ਹੋ ਇਸ ਇਲੈਕਸ਼ਨ ਨੂੰ?
ਦੇਖੋ ਜੀ, ਜਿੱਥੇ ਐਡੇ ਐਡੇ ਵਧੀਆ ਬੰਦੇ ਸੁਖਵਿੰਦਰ ਪਿੰਟੂ ਵਰਗੇ, ਗੌਤਮ ਅਰੋੜੇ ਵਰਗੇ ਯੁਵਾ ਲੱਗੇ ਹੋਏ ਨੇ ਤੇ ਇਹ ਤਰਨਜੀਤ ਸੰਧੂ ਹੋਰਾਂ ਨੂੰ ਕੋਈ ਨਹੀਂ ਹਰਾ ਸਕਦਾ। ਐਡਾ ਲਾਇਕ, ਜਿੰਨੇ ਵੀ ਐਮਪੀ ਹੈਗੇ ਨੇ ਉਹਨਾਂ ਤੋਂ ਸਭ ਤੋਂ ਜ਼ਿਆਦਾ ਲਾਇਕ ਜੇ ਹੈਗੇ ਤੇ ਤਰਨਜੀਤ ਸਿੰਘ ਸੰਧੂ। ਇਹਨਾਂ ਦਾ ਪਿਛੋਕੜ ਅੰਮ੍ਰਿਤਸਰ, ਰਹਿਣਾ ਸਹਿਣਾ ਅੰਮ੍ਰਿਤਸਰ, ਜੀਣਾ ਮਰਨਾ ਅੰਮ੍ਰਿਤਸਰ। ਲੋਕ ਅਫਵਾਹਾਂ ਉਡਾ ਰਹੇ ਸੀ ਕਿ ਬਾਹਰ ਦੇ ਆ, ਸਭ ਨੂੰ ਪਤਾ ਲੱਗ ਗਿਆ ਕਿ ਅੰਮ੍ਰਿਤਸਰ ਦੇ ਨੇ। ਇਹਨਾਂ ਨੇ ਚੰਗੀਆਂ ਵੋਟਾਂ ਤੋਂ ਜਿੱਤਣਾ।
ਸੋ ਇੱਥੇ ਜਿਹੜੇ ਡੋਰ ਟੂ ਡੋਰ ਜਿਹੜੇ ਆ ਲਗਾਤਾਰ ਲੋਕ ਕਰ ਰਹੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਈ, ਕੀ ਨਾਂ ਹੈ ਤੁਹਾਡਾ ਜੀ?
ਵਿਕਰਮ ਬੋਲ ਰਿਹਾ।
ਸੋ ਵਿਕਰਮ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰੀ ਇਲੈਕਸ਼ਨ ਨੂੰ? 2014, 2019 ਕੀ 2024 ਬੀਜੇਪੀ ਜਿੱਤੇਗੀ?
ਪੂਰੀ ਉਮੀਦ ਹੈ ਜੀ।
ਉਮੀਦ ਹੈ ਪੂਰੀ। ਸੋ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਪੂਰੀ ਉਮੀਦ ਹੈ। ਅੰਮ੍ਰਿਤਸਰ ਜਿਸ ਤਰ੍ਹਾਂ ਦਾ ਨਾਰਥ ਇੰਡੀਆ ਦਾ ਇੱਕ ਵਪਾਰ ਨੂੰ ਮੱਦੇਨਜ਼ਰ, ਵਪਾਰ ਦੇ ਨਜ਼ਰੀਏ ਤੋਂ ਦੇਖਿਆ ਜਾਂਦਾ, ਲੱਗਦਾ ਕਿ ਅੱਜ ਉਹ ਵਪਾਰ ਨਹੀਂ ਹੈ?
ਅਗਰ ਅਸੀਂ ਡਿਵੈਲਪਮੈਂਟ ਚਾਹੁੰਦੇ ਹਾਂ ਅੰਮ੍ਰਿਤਸਰ ਦੇ ਵਿੱਚ, ਤੇ ਮੈਂ ਚਾਹੁੰਦਾ ਵਾਂ ਕਿ ਜਾਂ ਸਾਰੇ ਲੋਕ ਚਾਹੁੰਦੇ ਨੇ ਕਿ ਅਸੀਂ ਜੋ ਸੈਂਟਰ ਦੀ ਗਵਰਨਮੈਂਟ ਹੈ ਉਹ ਇੱਥੇ ਸਿਟੀ ਦੀ ਗਵਰਨਮੈਂਟ ਮਿਲੇ ਜਾਂ ਸਟੇਟ ਗਵਰਨਮੈਂਟ ਮਿਲੇ, ਤਾਂ ਹੀ ਪੰਜਾਬ ਜਾਂ ਅੰਮ੍ਰਿਤਸਰ ਦੀ ਤਰੱਕੀ ਹੋ ਸਕਦੀ ਹੈ। ਸੈਂਟਰ ਦੇ ਨਾਲ ਜੁੜਾਂਗੇ ਤੇ ਬਹੁਤ ਤਰੱਕੀ ਹੋਏਗੀ, ਬਹੁਤ ਗ੍ਰਾਂਟਸ ਮਿਲਣਗੀਆਂ, ਬਹੁਤ ਅਸੀਂ ਅੱਗੇ ਲੈਵਲ ਤੇ ਜਾਵਾਂਗੇ। ਜਿਹੜਾ ਹਰ ਸਾਲ ਅਸੀਂ ਗਲਤੀ ਕਰਦੇ ਰਹੇ ਹਾਂ, ਅਸੀਂ ਉਹ ਗਲਤੀਆਂ ਤੋਂ ਬਾਹਰ ਆਈਏ।
24 'ਚ ਗਲਤੀ ਨਹੀਂ ਹੋਏਗੀ।
24 'ਚ ਗਲਤੀ ਹੋਣੀ ਨਹੀਂ ਚਾਹੀਦੀ।
ਸੋ ਅੰਕਲ ਜੀ, ਤੁਹਾਡਾ?
ਮੇਰਾ ਨਾਮ ਪ੍ਰਦੀਪ ਖੰਨਾ।
ਸੋ ਕਿਸ ਤਰ੍ਹਾਂ ਦੇਖਦੇ ਖੰਨਾ ਸਾਹਿਬ ਇਸ ਇਲੈਕਸ਼ਨ ਨੂੰ?
ਇਸ ਇਲੈਕਸ਼ਨ ਨੂੰ ਇਸ ਵੇਲੇ ਬੱਲੇ ਬੱਲੇ ਹੈ ਜੀ, ਆਪਣੀ ਬੀਜੇਪੀ ਇਸ ਵੇਲੇ ਜਿੱਤ ਰਹੀ ਹੈ।
ਕਿਹਦੀ ਬੱਲੇ ਬੱਲੇ, ਬੀਜੇਪੀ ਦੀ ਜਾਂ ਤੁਹਾਡੀ?
ਬੀਜੇਪੀ ਜੀ, ਸਾਡੀ ਤੇ ਬੀਜੇਪੀ ਦੇ ਨਾਲ ਹੀ ਹੈ ਨਾ। ਜਿਹੜੇ ਸਾਡੀ ਬੱਲੇ ਬੱਲੇ ਹੋਈ ਤੇ ਬੀਜੇਪੀ ਦੀ ਆਪ।
24 ਦੀ ਸੀਟ ਕੱਢੋਗੇ?
ਬਿਲਕੁਲ ਕੱਢਾਂਗੇ, ਹਰ ਹਾਲਤ 'ਚ।
400 ਪਾਰ?
400 ਪਾਰ ਜਾਏਗੀ।
ਸੋ ਅੰਮ੍ਰਿਤਸਰ ਦੀ ਸੀਟ?
ਇਸ ਬਾਰ 400 ਪਾਰ।
ਸੋ ਇਸ ਵਾਰ 400 ਪਾਰ। ਸੋ ਲਗਾਤਾਰ ਜਿਹੜੀ ਬੀਜੇਪੀ ਸੋ ਚੋਣ ਪ੍ਰਚਾਰ ਕਰ ਰਹੀ ਹੈ। ਸੋ ਗੌਤਮ ਜੀ, ਬਿਲਕੁਲ ਲੋਕ ਕਹਿ ਰਹੇ ਬੱਲੇ ਬੱਲੇ ਬੀਜੇਪੀ ਦੇ, 400 ਪਾਰ, ਵੱਧ ਸੀਟਾਂ ਜਿੱਤਾਂਗੇ। ਇੱਕ ਵਾਰ ਫਿਰ ਲੋਕ ਸਭਾ ਦੇ ਵਿੱਚ ਅੰਮ੍ਰਿਤਸਰ ਤੋਂ 2014 ਤੋਂ ਬਾਅਦ 2024 'ਚ ਉਮੀਦਵਾਰ ਜਾਏਗਾ ਭਾਜਪਾ ਦਾ।
ਬਿਲਕੁਲ ਜਾਏਗਾ, 100%।
100% ਅੰਮ੍ਰਿਤਸਰ ਤੋਂ ਇਸ ਵਾਰ ਭਾਜਪਾ ਹੀ ਜਿੱਤਣ ਵਾਲੀ ਹੈ। ਲੋਕੀ ਬਿਲਕੁਲ ਤਿਆਰ ਨੇ।
ਉਹਨੂੰ ਨਹੀਂ ਦੁਹਰਾਇਆ ਜਾਏਗਾ।
ਲੋਕੀ ਆਪਣੀ ਜਿਹੜੀ ਗਲਤੀਆਂ ਕੀਤੀਆਂ ਨੇ 2014 ਚ, 2019 ਚ, ਅਸੀਂ ਲੋਕਾਂ ਨੂੰ ਉਦੋਂ ਵੀ ਕਹਿੰਦੇ ਰਹੇ ਕਿ ਇਸ ਜਿਹੜੇ ਸਾਡੇ ਕੋਲ ਕੈਂਡੀਡੇਟ ਆਏ ਨੇ, ਇਹਨਾਂ ਮਿਨਿਸਟਰ ਬਣਨਾ, ਲੇਕਿਨ ਲੋਕਾਂ ਨੂੰ ਉਦੋਂ ਸਮਝ ਨਹੀਂ ਲੱਗੀ। ਲੇਕਿਨ ਇਸ ਵਾਰ ਲੋਕੀ ਤਿਆਰ ਬੈਠੇ ਨੇ, ਲੋਕਾਂ ਨੂੰ ਪਤਾ ਕਿ ਜਿਹੜਾ ਕੈਂਡੀਡੇਟ ਸਾਡਾ, ਇਹ ਵੀ ਮਿਨਿਸਟਰ ਬਣਨ ਵਾਲਾ।
ਸੋ ਟ੍ਰੇਲਰ ਆ, ਉਸ ਤੋਂ ਬਾਅਦ ਕਾਰਪੋਰੇਸ਼ਨ, ਫਿਰ ਵਿਧਾਨ ਸਭਾ।
ਹਰ ਇਲੈਕਸ਼ਨ 'ਚ ਮੋਦੀ ਲਹਿਰ ਚੱਲੇਗੀ, ਮੋਦੀ ਲਹਿਰ ਚੱਲੇਗੀ।
ਸੋ ਮੋਦੀ ਲਹਿਰ ਚੱਲੇਗੀ। ਸੋ ਲਗਾਤਾਰ ਜਿਹੜਾ ਬੀਜੇਪੀ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਡੋਰ ਟੂ ਡੋਰ, ਗੌਤਮ ਅਰੋੜਾ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਰੋਜ਼ ਐਵਨਿਊ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਡੋਰ ਟੂ ਡੋਰ ਲੋਕਾਂ ਦੇ ਘਰ ਜਾ ਕੇ ਭਾਜਪਾ ਦੀ ਨੀਤੀਆਂ ਬਾਰੇ ਦੱਸਿਆ ਜਾ ਰਿਹਾ।